ਇਹ ਪੰਥ ਪੁੰਥ ਵਾਲੇ ਕਿੰਨੇ ਕਿੰਨੇ ਇਹ ਲੋਕ ਸਭ ਲੋਕ ਜਾਣਦੇ। ਦੇਖੋ, ਮੁੱਢ ਮੱਢ ਤਾਂ ਪਤਾ ਨਹੀਂ ਕੀ ਬੰਨਣਾ ਕੀ ਨਹੀਂ ਬੰਨਣਾ, ਪਰ ਗੱਲ ਇਹ ਆ ਵੀ ਅਸੀਂ ਅੱਗੇ ਵਾਲੀ ਗੱਲ ਨਹੀਂ ਕਰਦੇ, ਅਸੀਂ ਤਾਂ ਜਿੱਥੇ ਲੜ ਰਹੇ ਆ ਉਹਦੀ ਗੱਲ ਕਰ ਰਹੇ ਆ। ਇਹ ਜਿਹੜੀ ਹੈਗੀ ਆ ਸੰਧੂ ਸਾਹਿਬ ਬਹੁਤ ਵੱਡੇ ਮਾਰਜਨ ਦੇ ਨਾਲ ਜਿੱਤ ਪ੍ਰਾਪਤ ਕਰਨਗੇ।
ਦੂਜੇ ਪਾਸੇ ਕਾਂਗਰਸ ਵਾਲੇ ਵੀ ਕਹਿ ਰਹੇ ਵੀ ਸਾਨੂੰ ਹਿੰਦੁਸਤਾਨ ਚਾਹੀਦਾ, ਖਾਲਿਸਤਾਨ ਨਹੀਂ ਚਾਹੀਦਾ। ਇਹ ਖਾਸ ਕਰਕੇ ਨਾ ਮਾਝੇ ਦੇ ਲੋਕਾਂ ਨੂੰ ਟਾਰਗੇਟ ਹੈ, ਕਿਉਂਕਿ ਮਾਝੇ ਦੀ ਸਿੱਖੀ ਜਿਹੜੀ ਆ ਸ਼ੁਰੂ ਤੋਂ ਹੀ ਨਾ ਤੇ ਕਿਸੇ ਤੋਂ ਦੱਬੀ ਹੈ ਤੇ ਨਾ ਦੱਬਣੀ ਹੈ।
ਦੇਖੋ, ਸਾਡਾ ਰੋਜ਼ ਨਾਰਾ ਵਾ, ਰਾਜ ਕਰੇਗਾ ਖਾਲਸਾ ਕੀ ਰਹੇ ਨਾ ਕੋਈ।
ਹਾਂ,
ਸੋ ਅਸੀਂ ਇਸ ਫਲਸਫੇ ਦੇ ਆ ਕਿ ਪਾਣੀ ਬਚਾਉਣ ਦੇ ਲਈ ਕੁਰਬਾਨੀਆਂ ਦੇਣੀਆਂ ਪੈਣੀਆਂ ਜੀ, ਸ਼ਹੀਦੀਆਂ ਲਈ ਤਿਆਰ ਹੋ ਜਾਓ ਜੀ। ਪਾਣੀ ਵਰਤਦੇ ਸੀ 20%, ਬਾਕੀ 80% ਉੱਧਰ ਜਾਈ ਜਾਂਦਾ ਸੀ, ਨਾਅਰੇ ਉਹੀ ਮਾਰੀ ਜਾਂਦੇ ਸੀ, ਫੋਕੇ ਹੀ ਨਾਅਰੇ ਮਾਰੀ ਜਾਂਦੇ ਸੀ। ਮੈਂ ਕਹਿੰਦਾ ਕੱਲਾ ਜਿੰਨਾ ਭਗਵੰਤ ਮਾਨ ਜੀ ਨੇ ਕੱਲਾ ਪਾਣੀ ਤੇ ਵਰਕ ਕੀਤਾ, ਕੋਈ ਵੀ ਲੈ ਆਓ ਮੇਰੇ ਨਾਲ ਡਿਬੇਟ ਲਈ, ਜਿੰਨਾ ਪਾਣੀ ਤੇ ਵਰਕ ਕੀਤਾ, ਵੱਡੇ ਤੋਂ ਵੱਡਾ ਬੰਦਾ ਲੈ ਆਓ, ਓਨਾ ਕੰਮ ਨਾ ਅੱਜ ਤੱਕ ਕਦੇ ਕਿਸੇ ਨੇ ਕੀਤਾ, ਨਾ ਕਿਸੇ ਤੋਂ ਹੋਣਾ। ਕਾਂਗਰਸ ਵਾਲੇ ਕਹਿੰਦੇ ਆ ਵੀ ਹਿੰਦੂਆਂ ਦਾ ਰਾਜ ਇਕੱਲਾ ਨਹੀਂ, ਇਹ ਸਾਰਿਆਂ ਦਾ ਵਾ, ਜਿੰਨਾ ਹਿੰਦੂਆਂ ਦਾ ਓਨਾ ਸਿੱਖਾਂ ਦਾ, ਓਨਾ ਮੁਸਲਮਾਨਾਂ ਦਾ, ਓਨਾ ਈਸਾਈਆਂ ਦਾ।
ਕਿਵੇਂ ਦੇਖ ਰਹੇ ਹੋ ਜੀ ਅੱਜ ਦੇ ਇਕੱਠ ਨੂੰ?
ਇਕੱਠ ਤੁਹਾਡੇ ਸਾਹਮਣੇ ਹੀ ਹੈ, ਠਾਠਾ ਮਾਰਦਾ ਇਕੱਠ ਹੈ।
ਜੀ ਜੀ।
ਮਾਨ ਸਾਹਿਬ ਆਉਣ ਵਾਲੇ ਆ ਤੇ ਬਿਲਕੁਲ ਲੋਕਾਂ ਦਾ ਜਿਸ ਤਰੀਕੇ ਨਾਲ ਉਤਸ਼ਾਹ ਵਾ, ਜਿੱਤ ਪੱਕੀ ਆ ਜੀ ਸੰਧੂ ਸਾਹਿਬ ਦੀ।
ਹੂੰ ਹੂੰ ਲੋਕ ਇਹ ਗੱਲ ਕਹਿ ਰਹੇ ਵੀ 2027 ਦਾ ਮੁੱਢ ਬੰਨਣਾ ਇਹਨਾਂ ਚੋਣਾਂ ਨੇ, ਇਹਨਾਂ ਜਿਮਨੀ ਚੋਣਾਂ ਨੇ।
ਦੇਖੋ, ਮੁੱਢ ਮੱਢ ਤਾਂ ਪਤਾ ਨਹੀਂ ਕੀ ਬੰਨਣਾ ਕੀ ਨਹੀਂ ਬੰਨਣਾ, ਪਰ ਗੱਲ ਇਹ ਆ ਵੀ ਅਸੀਂ ਅੱਗੇ ਵਾਲੀ ਗੱਲ ਨਹੀਂ ਕਰਦੇ, ਅਸੀਂ ਤਾਂ ਜਿੱਥੇ ਲੜ ਰਹੇ ਆ ਉਹਦੀ ਗੱਲ ਕਰ ਰਹੇ ਆ। ਇਹ ਜਿਹੜੀ ਹੈਗੀ ਆ ਸੰਧੂ ਸਾਹਿਬ ਬਹੁਤ ਵੱਡੇ ਮਾਰਜਨ ਦੇ ਨਾਲ ਜਿੱਤ ਪ੍ਰਾਪਤ ਕਰਨਗੇ।
ਦੂਜੇ ਬੰਨੇ ਜਿਹੜੀਆਂ ਪੰਥਕ ਧਿਰਾਂ, ਉਹ ਕਹਿੰਦੇ ਵੀ ਅਸੀਂ ਪੰਥ ਆ, ਪੰਥ ਦੇ ਨਾਂ ਤੇ ਵੋਟਾਂ ਮੰਗਦੇ, ਤੇ Taran Taran ਏਰੀਆ ਜਿਹੜਾ ਇਹ ਪੰਥਕ ਏਰੀਆ ਵਾ ਤੇ ਇੱਥੇ ਪੰਥ ਹੀ ਜਿੱਤਦਾ ਹੁੰਦਾ।
ਦੇਖੋ, ਪੰਥ ਜਿਹੜਾ ਵਾ ਉਹਨਾਂ ਨੇ ਜੋ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਾਈ, ਜੋ ਉਹਨਾਂ ਨੇ ਪਿਛਲੇ ਦਿਨੀ ਤੁਸੀਂ ਦੇਖੋਗੇ ਨੌਜਵਾਨਾਂ ਤੇ ਗੋਲੀਆਂ ਚਲਾਈਆਂ, ਤੇ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਪੰਥਕ ਬੰਦਿਆਂ ਦਾ ਹਾਲ ਕੀਤਾ।
ਹੂੰ ਹੂੰ ਜੀ।
2011 ਚ ਜਦੋਂ ਮੈਂ ਹੋਂਦ ਝੁੱਲੜ ਸਾਹਮਣੇ ਲੈ ਕੇ ਆਂਦਾ ਤੇ ਇੱਥੇ ਅਕਾਲੀ ਦਲ ਦੀ ਸਰਕਾਰ ਸੀ ਤੇ ਮੈਨੂੰ ਉਹਨਾਂ ਨੇ ਜੇਲ੍ਹਾਂ 'ਚ ਧੱਕਿਆ।
ਹੂੰ ਹੂੰ
ਅੱਜ ਤੁਸੀਂ ਸੋਚ ਸਕਦੇ ਹੋ ਕਿ ਸਾਡੇ ਵਰਗਾ ਜਿਹੜਾ ਬੰਦਾ ਵਾ ਉਹ ਅਕਾਲੀ ਦਲ ਨੇ ਧੱਕੇ ਦੇ ਦੇ ਕੇ ਬਾਹਰ ਕੱਢਿਆ ਹੋਵੇ, ਉਹਨਾਂ ਨੂੰ ਜੇਲ੍ਹਾਂ 'ਚ ਡੱਕਿਆ ਹੋਵੇ, ਤੇ ਜਿਹਨੂੰ ਇਹ ਟੋਪੀ ਵਾਲੀ ਪਾਰਟੀ ਕਹਿੰਦੇ ਆ ਉਹਨਾਂ ਨੇ ਸਾਨੂੰ ਮਾਣ ਦੇ ਕੇ MLA ਬਣਾਇਆ ਹੋਵੇ।
ਹੂੰ ਜੀ। ਹੂੰ
ਸੋ ਇਹ ਜਿਹੜੀਆਂ ਗੱਲਾਂ ਨੇ ਇਹ ਸਾਰੇ ਲੋਕ ਜਾਣਦੇ ਨੇ, ਇਹ ਪੰਥ ਪੁੰਥ ਵਾਲੇ ਕਿੰਨੇ ਕਿੰਨੇ ਇਹ ਲੋਕ ਸਭ ਲੋਕ ਜਾਣਦੇ।
ਅਸਲ ਦੇ ਵਿੱਚ ਨਾ ਜ਼ਿਆਦਾਤਰ ਪੁਰਾਣੇ ਜਿਹੜੇ ਹੈਗੇ ਨਾ ਤੁਹਾਡੇ ਵਰਕਰ Taran Taran ਏਰੀਏ ਦੇ, ਉਹਨਾਂ ਤੱਕ ਵੀ ਮੇਰੀ ਪਹੁੰਚ ਹੋਈ ਹੈ। ਉਹ ਕਹਿੰਦੇ ਵੀ ਜ਼ਿਆਦਾਤਰ ਜਿਹੜੀ ਸੀਟ ਨੂੰ ਲੈ ਕੇ ਨਾ ਕਾਫੀ ਪਹਿਲਾਂ ਸ਼ੁਰੂ ਤੋਂ ਵਿਵਾਦ ਖਿੜਦਾ ਰਿਹਾ, ਵਿੱਚੋਂ ਆਂਦੇ ਕਹਿੰਦੇ ਉਹ ਜਿਹੜੇ ਵਰਕਰ ਹੈ ਨਾ ਪੁਰਾਣੇ, ਉਹ ਨਾਲ ਨਹੀਂ ਹੈ।
ਨਹੀਂ ਨਹੀਂ, ਸਾਰੇ ਵਰਕਰ ਨਾਲ ਨੇ। ਮੇਰੇ ਕੋਲ ਝਬਾਲ ਏਰੀਏ ਦੀ ਡਿਊਟੀ ਲੱਗੀ ਆ। ਸਾਡੇ ਕੋਲ ਜਿਹੜੇ ਟਕਸਾਲੀ ਪੁਰਾਣੇ ਵਲੰਟੀਅਰ ਜਿਹੜੇ ਕਿ ਜਦੋਂ ਪਾਰਟੀ ਬਣੀ ਸੀ ਉਦੋਂ ਦੇ ਚੱਲੇ ਹੋਏ ਨੇ, ਸਾਰੇ ਮੇਰੇ ਨਾਲ, ਕੋਈ ਪ੍ਰੋਬਲਮ ਨਹੀਂ ਹੈ। ਸਿਰਫ ਅਫਵਾਹ ਵਾ ਜਾਂ ਲੋਕਾਂ ਦੀ ਇੱਕ ਬਣਾਇਆ ਹੋਇਆ ਸ਼ਗੂਫਾ ਵਾ। ਬਿਲਕੁਲ ਉਹ ਮੋਢੇ ਨਾਲ ਮੋਢਾ ਲਾ ਕੇ ਤਨਦੇਹੀ ਨਾਲ ਇੰਨੀ ਵੱਡੀ ਲੀਡ ਜਿਹੜੀ ਆਊਗੀ, ਉਹ ਸਾਡੇ ਜਿਹੜੇ ਪੁਰਾਣੇ ਵਲੰਟੀਅਰ ਨੇ ਉਹਨਾਂ ਦੀ ਵਜ੍ਹਾ ਨਾਲ ਹੀ ਆਊਗੀ, ਹੋਰ ਨਹੀਂ ਕਿਸੇ ਨਾਲ ਆ ਸਕਦੀ।
ਕੱਲ ਸੁਖਬੀਰ ਸਿੰਘ ਬਾਦਲ ਸਾਹਿਬ ਦਾ ਇੰਟਰਵਿਊ ਕੀਤਾ, ਉਹ ਕਹਿੰਦੇ ਜੀ ਜਿਹੜੇ ਬੰਦੇ ਨੂੰ ਹਰਾਉਣ ਵਾਸਤੇ ਇਹ ਉਦੋਂ ਤਰਲੋ ਮੱਛੀ ਸੀਗੇ 2022 ਚ, ਕਹਿੰਦੇ ਵੀ ਹਰਮੀਤ ਸਿੰਘ ਨੂੰ ਹਰਾ ਦਿਓ ਤੇ Taran Taran ਏਰੀਆ ਨਸ਼ਾ ਮੁਕਤ ਹੋ ਜਾਊਗਾ। ਅੱਜ ਕਹਿੰਦੇ ਉਸੇ ਨੂੰ ਜਿਤਾ ਦਿਓ ਤੇ Taran Taran ਨਸ਼ਾ ਮੁਕਤ ਹੋ ਜਾਊਗਾ। ਇਹਨਾਂ ਚੀਜ਼ਾਂ ਨੂੰ ਕਿਵੇਂ ਦੇਖਦੇ?
ਦੇਖੋ, ਪਹਿਲਾਂ ਸੁਖਬੀਰ ਬਾਦਲ ਨਸ਼ਾ ਮੁਕਤ ਹੋਵੇ, ਸਾਡਾ ਪੰਜਾਬ ਆਪੇ ਨਸ਼ਾ ਮੁਕਤ ਹੋ ਜਾਊ।
ਹੂੰ
ਬਸ ਉਹਨੂੰ ਨਸ਼ਾ ਮੁਕਤ ਹੋਣ ਦੀ ਲੋੜ ਆ।
ਹੂੰ
ਅੱਜ ਜੋ ਪੰਜਾਬ ਦੇ ਵਿੱਚ ਚਿੱਟੇ ਦਾ ਨਾਂ ਦੂਜਾ ਮਜੀਠੀਆ, ਜਿਹੜੇ ਵੀ ਬੰਦੇ ਨੂੰ ਪੁੱਛ ਲਓ ਵੀ ਚਿੱਟਾ ਕੌਣ ਲੈ ਕੇ ਆਇਆ, ਮਜੀਠੀਆ ਲੈ ਕੇ ਆਇਆ।
ਜੀ,
ਸੋ ਇਹਨਾਂ ਨੂੰ, ਅਕਾਲੀ ਦਲ ਨੂੰ ਆਪ ਨਸ਼ਾ ਮੁਕਤ ਹੋਣ ਦੀ ਲੋੜ ਆ, ਪੰਜਾਬ ਆਪੇ ਨਸ਼ਾ ਮੁਕਤ ਹੋ ਜਾਊ।
ਦੂਜੇ ਪਾਸੇ ਕਾਂਗਰਸ ਵਾਲੇ ਵੀ ਕਹਿ ਰਹੇ ਵੀ ਸਾਨੂੰ ਹਿੰਦੁਸਤਾਨ ਚਾਹੀਦਾ, ਖਾਲਿਸਤਾਨ ਨਹੀਂ ਚਾਹੀਦਾ। ਇਹ ਖਾਸ ਕਰਕੇ ਨਾ ਮਾਝੇ ਦੇ ਲੋਕਾਂ ਨੂੰ ਟਾਰਗੇਟ ਹੈ, ਕਿਉਂਕਿ ਮਾਝੇ ਦੀ ਸਿੱਖੀ ਜਿਹੜੀ ਆ ਸ਼ੁਰੂ ਤੋਂ ਹੀ ਨਾ ਤੇ ਕਿਸੇ ਤੋਂ ਦੱਬੀ ਹੈ ਤੇ ਨਾ ਦੱਬਣੀ ਹੈ।
ਦੇਖੋ, ਸਾਡਾ ਰੋਜ਼ ਨਾਰਾ ਵਾ, ਰਾਜ ਕਰੇਗਾ ਖਾਲਸਾ ਕੀ ਰਹੇ ਨਾ ਕੋਈ।
ਹਾਂ
ਸੋ ਅਸੀਂ ਇਸ ਫਲਸਫੇ ਦੇ ਹਾਂ, ਅਸੀਂ ਹਿੰਦੁਸਤਾਨ ਵਾਲੇ ਫਲਸਫੇ ਦੇ ਨਹੀਂ ਹੈਗੇ।
ਜੀ।
ਅਸੀਂ ਇੱਕ ਕਿਸੇ ਧਿਰ ਦਾ ਰਾਜ ਨਹੀਂ ਹੈ ਇੱਥੇ, ਸਾਰਿਆਂ ਨੂੰ, ਸਾਰਿਆਂ ਦਾ ਇਹ ਭਾਰਤ ਆ। ਇਹ ਇਕੱਲੇ ਇੱਕ ਜਿਵੇਂ ਉਹ ਕਾਂਗਰਸ ਵਾਲੇ ਕਹਿੰਦੇ ਆ ਵੀ ਹਿੰਦੂਆਂ ਦਾ ਰਾਜ ਇਕੱਲਾ ਨਹੀਂ, ਇਹ ਸਾਰਿਆਂ ਦਾ ਵਾ। ਜਿੰਨਾ ਹਿੰਦੂਆਂ ਦਾ, ਓਨਾ ਸਿੱਖਾਂ ਦਾ, ਓਨਾ ਮੁਸਲਮਾਨਾਂ ਦਾ, ਓਨਾ ਈਸਾਈਆਂ ਦਾ, ਤੇ ਸਾਰਿਆਂ ਦਾ ਖੂਨ ਜਿਹੜਾ ਵਾ ਇਸ ਮਿੱਟੀ ਦੇ ਵਿੱਚ ਰਲਿਆ ਵਾ, ਕਿਸੇ ਦੇ ਬਾਪ ਦਾ ਹਿੰਦੁਸਤਾਨ ਨਹੀਂ ਹੈ।
ਆਮ ਆਦਮੀ ਪਾਰਟੀ ਕਿਹੜੇ ਕਿਹੜੇ ਮੁੱਦੇ ਲੈ ਕੇ ਜਾ ਰਹੀ ਹੈ ਹੁਣ ਪਿੰਡਾਂ 'ਚ?
ਆਮ ਆਦਮੀ ਪਾਰਟੀ ਨਾ ਧਰਮ ਦਾ ਮੁੱਦਾ ਛੇੜਦੀ ਹੈ ਤੇ ਨਾ ਕਾਸਟਿਜ਼ਮ ਦਾ ਮੁੱਦਾ ਲੈ ਕੇ ਆਉਂਦੀ ਹੈ। ਆਮ ਆਦਮੀ ਪਾਰਟੀ ਸਾਡੇ ਬੱਚਿਆਂ ਦੀ ਨੌਕਰੀਆਂ, ਸਾਡਾ ਜਿਹੜਾ ਹੈਗਾ ਰੁਜ਼ਗਾਰ, ਸਾਡੀ ਹੈਲਥ, ਸਾਡੀ ਸਿਹਤ ਤੇ ਸਾਡੀ ਐਜੂਕੇਸ਼ਨ, ਇਹਨਾਂ ਵਿਸ਼ਿਆਂ ਦੇ ਉੱਤੇ, ਸਾਡੀਆਂ ਚੰਗੀਆਂ ਸੜਕਾਂ, ਫ੍ਰੀ ਬਿਜਲੀ, ਲੋਕਾਂ ਨੂੰ 10 ਲੱਖ ਰੁਪਏ ਦਾ ਬੀਮਾ ਹਰੇਕ ਪਰਿਵਾਰ ਨੂੰ, ਕਿਸੇ ਵੀ ਪਰਿਵਾਰ ਦੇ ਵਿੱਚ ਮੈਂ ਕਹਿੰਦਾ ਐਸੀ ਅਣਹੋਣੀ ਨਾ ਹੋਵੇ, ਹਰੇਕ ਪਰਿਵਾਰ ਨੂੰ 10 ਲੱਖ ਦਾ ਬੀਮਾ, ਜਿੱਦਾਂ ਦੀਆਂ ਸਕੀਮਾਂ ਆਮ ਆਦਮੀ ਪਾਰਟੀ ਲੈ ਕੇ ਆ ਰਹੀ ਹੈ। ਤੁਸੀਂ ਇਹ ਦੇਖੋਗੇ ਪਾਣੀ ਆ, ਹੁਣ ਤੱਕ ਬਾਦਲ ਹੋਣੀ ਸਾਨੂੰ ਨਾਅਰੇ ਮਾਰ ਮਾਰੇ ਮਾਰਦੇ ਰਹੇ ਕਿ ਪਾਣੀ ਬਚਾਉਣ ਦੇ ਲਈ ਕੁਰਬਾਨੀਆਂ ਦੇਣੀਆਂ ਪੈਣੀਆਂ ਜੀ, ਸ਼ਹੀਦੀਆਂ ਲਈ ਤਿਆਰ ਹੋ ਜਾਓ ਜੀ। ਪਾਣੀ ਵਰਤਦੇ ਸੀ 20%, ਬਾਕੀ 80% ਉੱਧਰ ਜਾਈ ਜਾਂਦਾ ਸੀ। ਨਾਅਰੇ ਉਹੀ ਮਾਰੀ ਜਾਂਦੇ ਸੀ, ਫੋਕੇ ਹੀ ਨਾਅਰੇ ਮਾਰੀ ਜਾਂਦੇ ਸੀ। ਮੈਂ ਕਹਿੰਦਾ ਕੱਲਾ ਜਿੰਨਾ ਭਗਵੰਤ ਮਾਨ ਜੀ ਨੇ ਕੱਲਾ ਪਾਣੀ ਤੇ ਵਰਕ ਕੀਤਾ, ਕੋਈ ਵੀ ਲੈ ਆਓ ਮੇਰੇ ਨਾਲ ਡਿਬੇਟ ਲਈ, ਜਿੰਨਾ ਪਾਣੀ ਤੇ ਵਰਕ ਕੀਤਾ, ਵੱਡੇ ਤੋਂ ਵੱਡਾ ਬੰਦਾ ਲੈ ਆਓ, ਓਨਾ ਕੰਮ ਨਾ ਅੱਜ ਤੱਕ ਕਦੇ ਕਿਸੇ ਨੇ ਕੀਤਾ, ਨਾ ਕਿਸੇ ਤੋਂ ਹੋਣਾ। ਮੈਂ ਕਹਿੰਦਾ ਇਸ ਚੀਜ਼ ਦਾ ਜਿਹੜਾ ਦੇਣਾ ਵਾ, ਉਹ ਪੰਜਾਬ ਦੇ ਵਾਸੀ ਭਗਵੰਤ ਮਾਨ ਦਾ ਨਹੀਂ ਦੇ ਸਕਦੇ।
ਪਾਣੀ ਬਚਾਉਣ ਦੇ ਲਈ ਕਿੱਦਾਂ ਉਹਨਾਂ ਨੇ ਸੂਏ ਕੱਢੇ, ਕਿੱਦਾਂ ਪਾਈਪਾਂ ਵਿਛਾਈਆਂ। ਮੇਰੇ ਹਲਕੇ ਦੇ ਵਿੱਚ ਹੀ ਦੋ ਸੂਏ, ਵੱਡੇ ਵੱਡੇ ਸੂਏ ਕੱਢੇ, ਜਿਹੜੇ ਕਿ 40-40 ਸਾਲਾਂ ਦੇ ਲੋਕਾਂ ਨੇ ਦੱਬੇ ਹੋਏ ਸੀ। ਸੋ ਇਹ ਜੋ ਕੰਮ ਸਾਡੀਆਂ ਨਸਲਾਂ ਬਚਾਉਣ ਦਾ ਕੰਮ ਜਿਹੜਾ ਅਸਲ 'ਚ ਭਗਵੰਤ ਮਾਨ ਨੇ ਕੀਤਾ, ਮੈਨੂੰ ਨਹੀਂ ਲੱਗਦਾ ਕਿਸੇ ਨੂੰ ਸਮਝ 'ਚ ਪਊਗਾ ਇਹ।
ਕਹਿੰਦੇ ਆਮ ਘਰਾਂ ਦੇ ਬੱਚਿਆਂ ਨੂੰ ਟਿਕਟ ਨਹੀਂ ਦਿੱਤੀ, ਇੱਕ ਧਨਾੜ ਨੂੰ ਲਿਆ ਕੇ ਟਿਕਟ ਦੇ।
ਨਹੀਂ, ਆਮ ਘਰਾਂ ਦੇ ਹੀ ਆ, ਸਾਨੂੰ ਟਿਕਟਾਂ ਦਿੱਤੀਆਂ। ਮੈਂ ਤੁਹਾਨੂੰ ਕਿਹਾ ਸਾਨੂੰ ਜੇਲ੍ਹਾਂ ਚੋਂ ਕੱਢ ਕੇ ਐਮਐਲਏ ਬਣਾਤਾ, ਇਸ ਤੋਂ ਵੱਡਾ ਆਮ ਘਰ ਦਾ ਹੋਰ ਕੌਣ ਹੋ ਸਕਦਾ? ਤੁਹਾਡੇ ਸਾਹਮਣੇ ਖੜੇ ਆ।
ਕੀ ਅਪੀਲ ਕਰਨੀ ਚਾਹੋਗੇ ਲੋਕਾਂ ਨੂੰ?
ਲੋਕਾਂ ਨੂੰ ਇਹੀ ਅਪੀਲ ਆ ਕਿ ਮਤਦਾਨ ਹੈ, ਅਕਲ ਦੇ ਨਾਲ ਵੋਟ ਪਾਓ। ਜਿਹੜਾ ਬੰਦਾ ਤੁਹਾਡੇ ਬੱਚਿਆਂ ਬਾਰੇ ਸੋਚੇ, ਤੁਹਾਡੇ ਭਵਿੱਖ ਬਾਰੇ ਸੋਚੇ, ਸਾਡੇ ਪਾਣੀ ਬਾਰੇ ਸੋਚੇ, ਸਾਡੇ ਵਾਯੂ ਮੰਡਲ ਬਾਰੇ ਸੋਚੇ, ਸਾਡੇ ਆਉਣ ਵਾਲੇ ਬੱਚਿਆਂ ਲਈ ਬਾਰੇ ਸੋਚੇ, ਐਸੇ ਬੰਦੇ ਨੂੰ ਵੋਟਾਂ ਪਾਓ। ਨਹੀਂ ਤਾਂ ਹੋਰ ਪਾਸੇ ਵੋਟਾਂ ਪਾ ਕੇ ਆ 1.5 ਸਾਲ ਹੈ, ਉਹ ਕੋਈ ਕਹੇਗਾ ਜੀ ਸਾਡੀ ਸਰਕਾਰ ਨਹੀਂ ਜੀ, ਅਸੀਂ ਕੀ ਕਰੀਏ ਜੀ, ਪੈਸੇ ਨਹੀਂ ਮਿਲਦੇ ਜੀ, ਸਾਡਾ ਹਲਕਾ ਪਿੱਛੇ ਚਲੇ ਜਾਏਗਾ। ਆਪਾਂ ਪਿੱਛੇ ਨਹੀਂ ਲੈ ਕੇ ਜਾਣਾ। Taran Taran ਪੰਜਵੇਂ ਗੁਰੂ ਨਾਨਕ ਦੀ ਵਰਸਾਈ ਧਰਤੀ ਆ, ਇਸ ਨੂੰ ਅਸੀਂ ਬੁਲੰਦੀਆਂ ਤੇ ਲੈ ਕੇ ਜਾਣਾ। ਵੱਧ ਤੋਂ ਵੱਧ ਤੁਸੀਂ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਓ, ਹਲਕੇ ਦੀ ਨੁਹਾਰ ਬਦਲਣਾ ਸਾਡਾ ਕੰਮ ਹੈ।
ਬਹੁਤ ਬਹੁਤ ਧੰਨਵਾਦ ਜੀ।
Thank you.
ਇਹ ਸਨ ਗਿਆਸਪੁਰਾ ਸਾਹਿਬ, ਐਮਐਲਏ ਗਿਆਸਪੁਰਾ ਸਾਹਿਬ। ਇਹਨਾਂ ਨਾਲ ਆਪਾਂ ਗੱਲਬਾਤ ਕੀਤੀ, ਉਹਨਾਂ ਨੇ ਦੱਸਿਆ ਹੈ ਕਿ ਆਉਣ ਵਾਲੇ ਸਮੇਂ ਵਿੱਚ ਸਾਡੀ ਪੂਰੀ ਤਿਆਰੀ ਹੈ ਤੇ ਵੱਡੀ ਲੀਡ ਦੇ ਨਾਲ ਸਾਨੂੰ ਜਿੱਤ ਦੀ ਆਸ ਹੈ Taran Taran ਜ਼ਿਮਨੀ ਚੋਣਾਂ। ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਧੰਨਵਾਦ।